ਨਿੰਦਾ ਕਰਨ ਵਾਲੇ ਦਾ ਕੋਈ ਜਪ ਤਪ ਜਮਾ ਨਹੀਂ ਹੁੰਦਾ। ਜਿੰਨਾ ਮਰਜ਼ੀ ਸਵੇਰੇ ਪਾਠ ਕਰੇ, ਬਾਹਰ ਨਿਕਲ ਕੇ ਕਿਸੇ ਦੀ ਨਿੰਦਿਆ ਕਰਦੇ, ਆਹ ਕੀ ਕਰਦਾ ਉਹਨੇ, ਆਹ ਕੀ ਕੀਤਾ ਉਹਨੇ, ਆਹ ਕੀ ਕੀਤਾ, ਦੋ ਸ਼ਬਦ ਨਿੰਦਿਆ ਦੇ ਕਹੇ, ਤੁਹਾਡਾ ਸਾਰਾ ਜਪ ਤਪ ਖਤਮ, ਜਿਹੜਾ ਤੁਸੀਂ ਨਿਤਨੇਮ ਕੀਤਾ ਕੁਝ ਵੀ ਨਹੀਂ ਰਿਹਾ। ਭਾਈ ਗੁਰਦਾਸ ਜੀ ਨੇ ਤਾਈਓ ਕਿਹਾ, ਕਹਿੰਦੇ ਅੰਨਾ ਬੰਦਾ ਰੱਸੀ ਵੱਟੀ ਗਿਆ, ਵੱਟੀ ਗਿਆ, ਪਿੱਛੇ ਸੁੱਟੀ ਗਿਆ, ਪਿੱਛੇ ਬੰਨਿਆ ਸੀ ਬੱਛਾ, ਉਹ ਸਾਰੀ ਰੱਸੀ ਖਾ ਗਿਆ, ਸਰਵਾੜ ਮੁੱਕ ਗਿਆ। ਉਹਨੇ ਕਿਹਾ ਰੱਸੀ ਬਹੁਤ ਵੱਟ ਲਈ ਮੈਂ, ਜਦੋਂ ਹੱਥ ਨਾਲ ਟੋਹ ਕੇ ਦੇਖਿਆ ਬਚੀ ਨਹੀਂ, ਕਿਉਂ? ਬੱਛਾ ਖਾ ਗਿਆ। ਏਦਾਂ ਜਪ ਤਪ ਪੂਜਾ ਪਾਠ ਰੋਜ਼ ਕਰ ਰਹੇ ਜੀ, ਬਹੁਤ ਪਾਠ ਕਰ ਲਿਆ, ਬਚਿਆ ਨਹੀਂ ਕੁਝ ਵੀ। ਪਤਾ ਕਿਉਂ? ਨਿੰਦਿਆ ਕਰਕੇ ਸਾਰਾ ਮੁੱਕ ਗਿਆ। ਬਾਹਰ ਨਿਕਲ ਕੇ ਇੱਕ ਸ਼ਬਦ ਕਿਸੇ ਦੀ ਨਿੰਦਿਆ 'ਚ ਕਹਿ ਦਿੱਤਾ, ਤੁਹਾਡਾ ਸਵੇਰ ਦਾ ਪਾਠ ਖਤਮ, ਜੋ ਤੁਸੀਂ ਕੀਤਾ ਕੁਝ ਵੀ ਨਹੀਂ ਬਚਿਆ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ। ਅੱਜ ਮਹਾਰਾਜ ਨੇ ਕਿਹਾ ਨਿੰਦਾ ਤੇਰੀ ਜੋ ਕਰੇ ਸੋ ਬੰਝੈ ਚੂਰ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਜਿਹੜਾ ਨਿੰਦਿਆ ਕਰਦਾ ਉਹਦਾ ਮੂੰਹ ਕਾਲਾ। ਇੱਕ ਬਚਨ ਪਾਤਸ਼ਾਹ ਨੇ ਕਿਹਾ ਨਿੰਦਿਆ ਕਰਨ ਵਾਲੇ ਦੇ ਪੱਲੇ ਕੁਝ ਵੀ ਨਹੀਂ ਰਹਿੰਦਾ। ਸ਼ਬਦ ਪੜ੍ਹੋ, ਇਹ ਸ਼ਬਦ ਇੱਥੋਂ ਸ਼ੁਰੂ ਹੋਣਾ। ਪਾਤਸ਼ਾਹ ਬਚਨ ਕਹਿੰਦੇ ਭਾਈ ਜੇ ਉਹ 68 ਤੀਰਥ ਨਹਾਵੇ, 68 ਤੀਰਥਾਂ ਤੇ ਨਹਾ ਕੇ ਆਵੇ। ਮੈਂ 5 ਵਾਰ ਹਜ਼ੂਰ ਸਾਹਿਬ ਜਾਇਆ ਜੀ, 5 ਵਾਰ ਹੇਮਕੁੰਟ ਸਾਹਿਬ ਜਾਇਆ, ਤਾਂ ਚੰਗੀ ਗੱਲ ਹੈ, ਪਰ ਜੇ ਨਿੰਦਿਆ ਹੀ ਕਰੀ ਗਏ ਰਸਤੇ ਕਿਸੇ ਦੀ ਤਾਂ ਕੋਈ ਵੀ ਨਹੀਂ ਫਾਇਦਾ ਹੋਇਆ। ਪੜ੍ਹੋ, ਜੇ ਉਹ 68 ਤੀਰਥ ਨਾਵੇ, ਜੇ ਉਹ ਦਵਾਦਸ ਸਿਲਾ ਪੁਜਾਵੇ। ਦਵਾਦਸ ਸਿਲਾ ਦਾ ਅਰਥ ਹੈ ਭਾਈ ਜਿਵੇਂ ਸਨਾਤਨੀ ਮੱਤ ਦੇ 12 ਉਹ ਜੋਤੀ ਲਿੰਗ ਮੰਦਰ ਨੇ, 2 ਤੇ 10 12, ਜਿਨ੍ਹਾਂ ਵਿੱਚੋਂ ਇੱਕ ਜਦੋਂ ਤੁਸੀਂ ਨਾਮਦੇਵ ਨਰਸੀ ਜਾਂਦੇ ਹੋ ਉਹ ਵੀ ਮੰਦਰ ਇੱਕ ਜਿਹੜਾ ਪੁਰਾਤਨ ਹੈ, ਉਹ ਵੀ 12 ਮੰਦਰਾਂ ਚੋਂ ਇੱਕ ਮੰਦਰ ਆਉਂਦਾ ਹੈ। ਕਹਿੰਦੇ ਉਹ 12 ਮੰਦਰਾਂ ਦੇ ਤਲਾਬਾਂ 'ਚ ਨਹਾ ਲਿਆ ਹੋਵੇ, ਉੱਥੋਂ ਦੇ ਤੀਰਥਾਂ ਦੇ ਦਰਸ਼ਨ ਕਰ ਲਏ ਹੋਣ, ਪਰ ਕਰ ਲਵੇ ਬੰਦਾ ਨਿੰਦਿਆ ਤਾਂ ਖਤਮ। ਤਾਂ ਆਪਣੇ ਵਾਸਤੇ ਇਹ ਹੈ, ਤੁਸੀਂ ਜਿੰਨੇ ਮਰਜ਼ੀ ਆਪਾਂ ਤੀਰਥਾਂ ਤੇ ਨਹਾਤਾ, ਨਿੰਦਿਆ ਕੀਤੀ ਸਭ ਕੁਝ ਖਤਮ। ਪੜ੍ਹੋ, ਜਿਉ 68 ਤੀਰਥ ਨਾਵੈ, ਜਿਉ ਦਵਾਦਸ ਸਿਲਾ ਪੁਜਾਵੇ, ਜਿਉ ਕੂਪ ਤਟਾ ਦੇਵਾਵੇ, ਖੂਹ ਲਵਾ ਦੇਵੇ ਕਿਤੇ, ਇੰਨਾ ਵੱਡਾ ਦਾਨ ਕਰੇ ਤੇ ਫਿਰ ਕਰੇ ਨਿੰਦ ਸਭ ਵਿਰਥਾ ਜਾਵੇ। ਨਿੰਦਿਆ ਕੀਤੀ ਸਾਰਾ ਵਿਅਰਥ। ਅੱਗੇ ਪੜ੍ਹੋ, ਸਗਲੀ ਸਿਮਰਤ ਸ਼ਰਬਣੀ ਸੁਣੈ, 27 ਸਿਮਰਤੀਆਂ ਦੇ ਪਾਠ ਕੰਨਾਂ ਨਾਲ ਸੁਣੇ ਹੋਣ ਤੇ ਬਾਅਦ ਚ ਕਰ ਦੇਵੇ ਨਿੰਦਿਆ ਕਿਸੇ ਦੀ, ਕਰੇ ਨਿੰਦ ਕਬਣ ਨਹੀਂ ਗੁਣੈ। ਇਸ ਲਈ ਨਿੰਦਾ ਭਲੀ ਕਿਸੇ ਕੀ ਨਾਹੀ। ਜੇ ਕਰੋਗੇ ਨਿੰਦਿਆ ਸਾਰਾ ਜਪ ਤਪ ਖਤਮ। ਅਗਲੀ ਗੱਲ ਕਹੀ, ਜੇ ਕਰੋਗੇ ਚੁਗਲੀ, ਚੁਗਲੀ ਸਮਝਦੇ ਹੋ? ਕਿਸੇ ਦਾ ਕੰਮ ਵਿਗਾੜਤਾ, ਉਹ ਤੇਰੇ ਬਾਰੇ ਆਹ ਕਹਿੰਦਾ। ਬਹੁਤੀ ਵਾਰ ਨੌਕਰੀ ਕਰਨ ਵਾਲੇ ਇੱਕ ਦੂਜੇ ਦੀ ਚੁਗਲੀ ਕਰੀ ਜਾਂਦੇ। ਮੈਂ ਗੁਰਦੁਆਰਿਆਂ 'ਚ ਵੀ ਵੇਖਿਆ, ਮਾਫ ਕਰਿਓ, ਡਿਊਟੀਆਂ ਕੀਤੀਆਂ ਨੇ 13-13 ਸਾਲ, ਇਹ ਚੀਜ਼ਾਂ ਵੇਖੀਆਂ, ਕਈ ਬੰਦੇ ਚੁਗਲੀ ਕਰੀ ਜਾਂਦੇ।
ਅਜੇ ਡਿਊਟੀ ਕਰਕੇ ਬਾਹਰ ਨਿਕਲੇ, ਨਾਲੇ ਉਹ ਬੰਦਿਆਂ ਦਾ ਕੰਮ ਹੀ ਇਹ ਹੈ, ਉਹਨੇ ਫੋਨ ਲਾ ਦੇਣਾ ਜਦੇ ਪ੍ਰਧਾਨ ਨੂੰ, ਉਹ ਜੀ 5 ਮਿੰਟ ਪਹਿਲਾਂ ਚਲੇ ਗਏ ਅੱਜ, ਅੱਜ ਕੀਰਤਨੀ ਜਥਾ 5 ਮਿੰਟ ਲੇਟ ਆਏ, ਅੱਜ ਗ੍ਰੰਥੀ ਸਿੰਘ ਨੇ ਆਹ ਕੰਮ ਕੀਤਾ, ਉਹ ਚੁਗਲੀ ਕਰੀ ਗਏ ਔਰ ਉਹਨਾਂ ਦੇ ਪੱਲੇ ਕੱਖ ਵੀ ਨਹੀਂ ਬਚਿਆ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਇਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ। ਪੜ੍ਹੋ। ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਉਹਦਾ ਕੀਤਾ ਕਤਰਿਆ ਸਾਰਾ ਹੀ ਚਲਾ ਗਿਆ ਪਾਠ। ਕਿਉਂ ਚੁਗਲੀ ਕਰਦੇ? ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਨਿਤ ਚੁਗਲੀ ਕਰੇ, ਨਿਤ ਚੁਗਲੀ ਕਰੇ, ਅਣਹੋਂਦੀ ਪਰਾਈ, ਮੂੰਹ ਕੱਢ ਨਾ ਸਕੇ ਉਸ ਦਾ ਕਾਲਾ ਪੈ। ਰੱਬ ਦੀ ਦਰਗਾਹ 'ਚ ਵੀ ਮੂੰਹ ਕਾਲਾ। ਕਿਉਂ ਭਾਈ? ਉਹ ਮੂੰਹ ਨਾਲ ਚੁਗਲੀਆਂ ਕਰੀ ਗਿਆ, ਲੋਕਾਂ ਦੇ ਕੰਮ ਵਿਗਾੜੀ ਗਿਆ। ਦੋ ਔਗਣ ਹੋ ਗਏ, ਨਿੰਦਿਆ ਤੇ ਚੁਗਲੀ, ਤੇ ਤੀਜਾ ਪਰਾਈ ਤਾਤ। ਪਰਾਈ ਤਾਤ ਜੈਲਸੀ, ਈਰਖਾ। ਇਹਦਾ ਕਿਉਂ ਕੰਮ ਬਣ ਗਿਆ, ਇਹਨੂੰ ਕਿਉਂ ਪਦਵੀ ਮਿਲ ਗਈ, ਇਹਨੂੰ ਨੌਕਰੀ ਕਿਉਂ ਮਿਲ ਗਈ, ਇਹਦੇ ਬੱਚੇ ਬਾਹਰ ਕਿਉਂ ਚਲੇ ਗਏ, ਇਹਨੂੰ ਆਹ ਕੀ ਬਣਾ। ਸਾਧ ਸੰਗਤ, ਜੈਲਸੀ ਨਾਲ ਹੀ ਲੋਕ ਮਰੇ ਪਏ। ਪਿੱਛੇ ਜਿਹੇ ਇੱਕ ਸਕੂਲ ਵਿੱਚ ਪੜ੍ਹਾਉਣ ਵਾਲੀ ਟੀਚਰ ਨੂੰ ਅਟੈਕ ਹੋ ਗਿਆ, ਔਰ ਤੁਸੀਂ ਹੁਣ ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ, ਉਹਨੇ ਸਕੂਲ ਵਿੱਚ ਆਤਮ ਹੱਤਿਆ ਕਰ ਲਈ। ਖਬਰ ਤਾਂ ਇਹ ਆਈ ਵੀ ਅਟੈਕ ਹੋ ਗਿਆ, ਸਕੂਲ ਵਾਲਿਆਂ ਛਪਾਈ, ਉਹਨੇ ਆਤਮ ਹੱਤਿਆ ਕਰ ਲਈ ਸਕੂਲ 'ਚ। ਪਤਾ ਕਿਉਂ? ਉਹਦੇ ਨਾਲ ਨਾਲ ਦੀਆਂ ਟੀਚਰਾਂ ਜਿਹੜੀਆਂ ਜੈਲਸੀ ਕਰੀ ਗਈਆਂ ਵੀ ਇਹਨੂੰ ਕਿਉਂ ਟੀਚਰ ਇੰਚਾਰਜ ਕਿਉਂ ਬਣਾਇਆ ਹੋਇਆ, ਇਹਨੂੰ ਆਹ ਕਿਉਂ ਬਣਾਇਆ। ਉਹ ਵਿਚਾਰੀ ਮੈਂਟਲੀ ਇੰਨੀ ਪਰੇਸ਼ਾਨ ਹੋ ਗਈ, ਉਹਦੀਆਂ ਸ਼ਿਕਾਇਤਾਂ ਲੱਗਣ ਲੱਗ ਪਈਆਂ, ਉਹਨੂੰ ਪ੍ਰਿੰਸੀਪਲ ਈਰਖਾ ਕਰਨ ਲੱਗ ਪਈ, ਤਾਂ ਉਹਨੇ ਸੁਸਾਈਡ ਕਰ ਲਿਆ। ਈਰਖਾ ਜਿਹੜੀ ਹੈ, ਪਰਾਈ ਤਾਤ ਜਿਹੜੀ ਹੈ, ਉਹ ਬੰਦੇ ਦੇ ਪੱਲੇ ਕੁਝ ਰਹਿਣ ਨਹੀਂ ਦਿੰਦੀ। ਕਿਸੇ ਨਾਲ ਈਰਖਾ ਨਾ ਕਰੋ। ਔਰ ਯਾਦ ਰੱਖੋ, ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ। ਜਿਹਨੇ ਉਹਨੂੰ ਦਿੱਤਾ ਉਹ ਤੈਨੂੰ ਵੀ ਦੇਗਾ, ਤੂੰ ਕਿਉਂ ਈਰਖਾ ਕਰਦਾ? ਜਿਹੜੇ ਰੱਬ ਨੇ ਉਹਨੂੰ ਵਡਿਆਈ ਦਿੱਤੀ ਤੈਨੂੰ ਵੀ ਦੇ ਦੇਗਾ। ਜਿਸ ਰੱਬ ਨੇ ਉਹਨੂੰ ਧਨ ਦੌਲਤ ਦਿੱਤਾ ਉਹ ਤੈਨੂੰ ਵੀ ਬਖਸ਼ ਦੇਗਾ। ਉਹਦੇ ਘਰ ਵਿੱਚ ਸਭ ਕੁਝ ਹੈ, ਪਰ ਉਹਦੇ ਦਿੱਤਿਆਂ ਨਾਲ ਈਰਖਾ ਨਾ ਕਰ ਓਏ। ਜੇ ਈਰਖਾ ਕੀਤੀ ਤੇਰੇ ਪੱਲੇ ਨਹੀਂ ਕੁਝ ਬਚਣਾ। ਪੜੋ ਪੰਕਤੀ। ਜਿਸ ਅੰਦਰ ਤਾਤ ਪਰਾਈ ਹੋਵੇ, ਜਿਸ ਅੰਦਰ ਤਾਤ ਪਰਾਈ ਹੋਵੇ, ਜੈਲਸੀ ਈਰਖਾ, ਤਿਸ ਦਾ ਕਦੇ ਨਾ ਹੋਵੀ ਭਲਾ। ਭਾਈ ਉਹਦਾ ਕਦੇ ਭਲਾ ਨਹੀਂ ਹੁੰਦਾ। ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ, ਉਸ ਦੇ ਆਖੇ ਕੋਈ ਨਾ ਲੱਗੇ, ਨਿਤ ਉਜਾੜੀ ਪੁਕਾਰੇ ਖਲਾ। ਅੱਛਾ, ਹੁਣ ਫਿਰ ਸਵਾਲ ਪੈਦਾ ਹੋਇਆ, ਜੇ ਹੋਵੇ ਅੰਦਰ, ਹੋ ਸਕਦਾ ਮੈਂ katha ਸੁਣਾਉਣਾ, ਮੇਰੇ ਅੰਦਰ ਵੀ ਕਿਸੇ ਪ੍ਰਤੀ ਜੈਲਸੀ ਹੋਵੇ, ਮੇਰੇ ਅੰਦਰ ਵੀ ਈਰਖਾ ਹੋਵੇ, ਤੁਸੀਂ ਸੁਣਨ ਵਾਲੇ ਤੁਹਾਡੇ ਅੰਦਰ ਵੀ ਹੋਵੇ। ਜੇ ਈਰਖਾ, ਜੈਲਸੀ, ਪਰਾਈ ਤਾਤ, ਨਿੰਦਿਆ, ਚੁਗਲੀ ਹੋਵੇ, ਤਾਂ ਫਿਰ ਕੀ ਕਰੀਏ? ਪਾਤਸ਼ਾਹ ਕਹਿੰਦੇ ਸੰਗਤ ਵਿੱਚ ਬਹਿ ਕੇ ਗੁਰੂ ਨੂੰ ਕਹੇ, ਪਾਤਸ਼ਾਹ ਆ ਔਗਣ ਹੈ ਮੇਰੇ 'ਚ, ਇਹਨੂੰ ਦੂਰ ਕਰੋ। ਗੁਰੂ ਇਲਾਜ ਕਰਦਾ ਭਾਈ, ਕਹੋ ਗੁਰੂ ਨੂੰ ਪਾਤਸ਼ਾਹ ਇਹ ਔਗਣ ਹੈ, ਸੰਗਤ ਵਿੱਚ ਬੈਠਿਆਂ ਇਹ ਚੀਜ਼ ਉਤਰ ਜਾਏਗੀ। ਇਹਨੂੰ ਫਿਰ ਮਹਾਰਾਜ ਕਹਿੰਦੇ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਪੜੋ ਪਿਆਰ ਚ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣਾਈ। ਤੇ ਫਾਇਦਾ ਪਤਾ ਕੀ ਹੋਣਾ? ਸੌਣ ਲੱਗਿਆਂ ਵੀ ਗੋਲੀ ਨਹੀਂ ਖਾਣੀ ਪੈਣੀ, ਉੱਠਣ ਲੱਗਿਆਂ ਵੀ ਨਹੀਂ ਖਾਣੀ ਪੈਣੀ, ਤੰਦਰੁਸਤ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਾ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਭਾਈ ਹਿਰਦੇ ਘਰ 'ਚ ਵੀ ਸੁੱਖ, ਬਾਹਰ ਵੀ ਸੁੱਖ, ਤਨ ਵੀ ਸੁਖੀ, ਮਨ ਵੀ ਸੁਖੀ। ਇਸ ਲਈ ਨਿੰਦਿਆ ਕਰਨ ਵਾਲਿਆਂ ਦਾ ਆਤਮਿਕ ਜੀਵਨ ਤਬਾਹ ਹੁੰਦਾ ਹੈ। ਨਿੰਦਿਆ ਤੋਂ ਬਚਣਾ। ਜਿਨ੍ਹਾਂ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਨਿੰਦਿਆ ਕੀਤੀ, ਉਹਨਾਂ ਦਾ ਆਤਮਿਕ ਜੀਵਨ ਤਬਾਹ ਹੋ ਗਿਆ। ਅੱਜ ਮਹਾਰਾਜ ਕਹਿੰਦੇ ਨਿੰਦਾ ਤੇਰੀ ਜੋ ਕਰੇ ਸੋ ਬੰਜੈ ਚੂਰ। ਜਿਨ੍ਹਾਂ ਨੇ ਕੀਤੀ ਗੁਰੂ ਅੰਗਦ ਸਾਹਿਬ ਦੀ ਨਿੰਦਿਆ, ਉਹ ਬੰਦਿਆਂ ਦਾ ਆਤਮਿਕ ਜੀਵਨ ਤਬਾਹ ਹੋ ਗਿਆ।
ਨੇੜਾ ਦਿਸੈ ਮਾਤ ਲੋਕ, ਤੁਧ ਸੁਝਾ ਦੂਰ।
ਕਹਿੰਦੇ ਹੇ ਗੁਰੂ ਅੰਗਦ ਸਾਹਿਬ ਮਹਾਰਾਜ, ਦੁਨੀਆ ਦੇ ਲੋਕਾਂ ਨੂੰ ਪਦਾਰਥ ਨੇੜੇ ਦਿਸਦੇ, ਮਾਇਆ ਨੇੜੇ ਦਿਸਦੀ, ਮਾਤ ਲੋਕ ਨੇੜੇ ਦਿਸਦਾ, ਪਰ ਧੰਨ ਗੁਰੂ ਅੰਗਦ ਸਾਹਿਬ ਤੁਸੀਂ ਲੋਕ ਤੋਂ ਪਰਲੋਕ ਤੱਕ ਸਭ ਕੁਝ ਜਾਣਦੇ ਹੋ, ਤੁਸੀਂ ਬਹੁਤ ਦੂਰ ਤੱਕ ਜਾਣਦੇ ਹੋ, ਤੁਹਾਨੂੰ ਸਭ ਕੁਝ ਪਤਾ ਹੈ। ਲੋਕ ਤੇ ਪਰਲੋਕ ਦੇ ਸੁੱਖ ਨੇ ਤੁਹਾਡੇ ਕੋਲ। ਦੁਨੀਆ ਦੇ ਲੋਕਾਂ ਕੋਲ ਕੱਲਾ ਮਾਤ ਲੋਕ ਦਾ ਸੁੱਖ ਹੋ ਸਕਦਾ ਹੈ। ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਲੋਕ ਪਰਲੋਕ ਦਾ ਸੁੱਖ ਹੈ। ਤਾਈਓ ਆਪਾਂ ਪੜ੍ਹੀਦਾ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ। ਤਾਈਓ ਪਾਤਸ਼ਾਹ ਨੇ ਕਿਹਾ ਦੋਵੇਂ ਥਾਵ ਰੱਖੇ ਗੁਰ ਸੂਰੇ, ਲੋਕ ਪਰਲੋਕ ਦੋਵਾਂ ਥਾਵਾਂ ਦੇ ਸੁੱਖ ਗੁਰੂ ਸੂਰਮੇ ਕੋਲ ਨੇ। ਇਸ ਲਈ ਭਾਈ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਵਡਿਆਈ ਕਰਦੇ ਆ ਬਾਬਾ ਸੱਤਾ ਬਲਵੰਡ ਜੀ ਕਹਿੰਦੇ, ਹੇ ਗੁਰੂ ਅੰਗਦ ਸਾਹਿਬ ਤੁਹਾਡੇ ਕੋਲ ਲੋਕ ਪਰਲੋਕ ਦੇ ਸੁੱਖ ਹਨ।
ਫੇਰ ਵਸਾਇਆ ਫੇਰ ਆਣ, ਸਤਿਗੁਰ ਖਾਡੂਰ।
ਤਾਂ ਫਿਰ ਅਖੀਰ ਤੇ ਉਹੀਓ ਪੰਕਤੀ ਦੁਹਰਾ ਕੇ ਕਿਹਾ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀਓ, ਫੇਰ ਵਸਾਇਆ ਫੇਰ ਆਣ, ਸਤਿਗੁਰ ਖਾਡੂਰ।
ਕਹਿੰਦੇ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੇ ਦੁਬਾਰਾ ਫਿਰ ਬਾਬੇ ਫੇਰੂਮਲ ਜੀ ਦੇ ਪੁੱਤਰ ਧੰਨ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੇ ਖਡੂਰ ਸਾਹਿਬ ਫਿਰ ਵਸਾ ਦਿੱਤਾ, ਵਸਦਾ ਹੋ ਗਿਆ ਉਹ ਖੇੜਾ ਨਗਰੀ। ਸਾਧ ਸੰਗਤ, ਅੱਜ ਵੀ ਤੁਸੀਂ ਉੱਥੇ ਜਾਂਦੇ ਹੋ, ਗੁਰੂ ਘਰ ਵਿੱਚ ਦੋਏ ਚੀਜ਼ਾਂ ਨੇ, ਸੁਣਿਓ ਧਿਆਨ ਨਾਲ, ਸ਼ਬਦ ਤੇ ਸ਼ਸਤਰ। ਇਸ ਘਰ ਦੇ ਅੰਦਰ ਸਾਧ ਸੰਗਤ ਰਵਾਬ ਨਾਲ ਕੀਰਤਨ ਵੀ ਹੁੰਦਾ ਤੇ ਨਗਾਰਾ ਵੀ ਵੱਜਦਾ। ਮੈਂ ਕਈ ਵਾਰ live ਤੋਂ punjab 'ਚ ਵੀ ਬੇਨਤੀ ਕਰਦਾ ਹੁੰਦਾ, ਹਰ ਗੁਰੂ ਘਰ ਵਿੱਚ ਨਗਾਰਾ ਹੋਣਾ ਚਾਹੀਦਾ। ਕਿਉਂ ਭਾਈ? ਇਹ ਗੁਰਮਤਿ ਦਾ ਕਨਸੈਪਟ ਹੈ, ਇਹਨੂੰ ਸਮਝਣ ਦੀ ਲੋੜ ਹੈ। ਇੱਥੋਂ ਤੱਕ ਮੇਰੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇੱਕ ਜੰਗ ਨਗਾਰੇ ਕਰਕੇ ਹੋਈ ਹੈ, ਉਹਦਾ ਨਾਮ ਹੀ ਰਣਜੀਤ ਨਗਾਰਾ ਹੈ। ਰਵਾਬ ਨਾਲ ਕੀਰਤਨ ਵੀ ਹੈ ਤੇ ਨਗਾਰਾ ਵੀ ਹੈ, ਭਗਤੀ ਵੀ ਹੈ, ਸ਼ਕਤੀ ਵੀ ਹੈ। ਇੱਥੇ ਮੀਰੀ ਤੇ ਪੀਰੀ, ਭਗਤੀ ਤੇ ਸ਼ਕਤੀ, ਰਵਾਬ ਤੇ ਨਗਾਰਾ, ਸੂਰਜ ਵਰਗੀ ਤਪਸ਼, ਚੰਦਰਮੇ ਵਰਗੀ ਠੰਡਕ। ਸਾਧ ਸੰਗਤ, ਸਾਰੀਆਂ ਚੀਜ਼ਾਂ ਇੱਕੋ ਪਲੇਟਫਾਰਮ ਤੇ, ਸ਼ਬਦ ਔਰ ਸ਼ਸਤਰ। ਉਹਦਾ ਨਾਮ ਰੱਖਿਆ ਖਾਲਸਾ। ਉੱਚੀ ਜਗ੍ਹਾ ਉੱਤੇ ਸ਼ਬਦ ਪ੍ਰਕਾਸ਼ ਹੈ, ਚਰਨਾਂ ਵਿੱਚ ਵੇਖੋਗੇ ਸ਼ਸਤਰ ਸਜੇ ਹੋਏ ਨੇ। ਸ਼ਸਤਰ ਕੋਈ ਸਜਾਵਟ ਦਾ ਹਿੱਸਾ ਨਹੀਂ ਹੈ ਕਿ ਸਜਾਵਟ ਕੀਤੀ ਹੈ ਗੁਰੂ ਘਰ ਵਿੱਚ, ਨਹੀਂ, ਸਜਾਵਟ ਫੁੱਲਾਂ ਨਾਲ ਹੋ ਸਕਦੀ ਹੈ, ਸ਼ਸਤਰ ਸਜਾਵਟ ਨਹੀਂ ਹੈ, ਸ਼ਸਤਰ ਕਨਸੈਪਟ ਹੈ ਗੁਰਮਤਿ ਦਾ,
High puff engine oil.
ये लंबा चलेगा।
जोरों वाले ये झटके सहेगा।
लंबा चलेगा, हाई पफ लंबा चलेगा, ये डलेगा तो माइलेज बढ़ेगा, लंबा चलेगा, हाई पफ लंबा चलेगा।
High puff engine oil by Total Energies, ये लंबा चलेगा।
ਉਹਨੂੰ ਸਮਝਣ ਦੀ ਲੋੜ ਹੈ। ਸ਼ਬਦ ਤੇ ਸ਼ਸਤਰ ਦਾ ਸੁਮੇਲ ਹੈ। ਸਾਧ ਸੰਗਤ, ਜਦੋਂ ਤੁਸੀਂ ਖਡੂਰ ਸਾਹਿਬ ਜਾਓ, ਉੱਥੇ ਇੱਕ ਗੁਰਦੁਆਰਾ ਹੈ। ਅੱਛਾ, ਗੁਰਦੁਆਰੇ ਭਗਤੀ ਦੇ ਨਾਮ ਤੇ ਹੁੰਦੇ ਨੇ, ਨਾਮ ਦੇ ਨਾਮ ਤੇ ਹੁੰਦੇ ਨੇ, ਲੰਗਰ ਦੇ ਨਾਮ ਤੇ ਹੋ ਸਕਦੇ। ਔਰ ਉੱਥੇ ਇੱਕ ਗੁਰਦੁਆਰਾ ਦਾ ਨਾਮ ਪਤਾ ਕੀ ਹੈ? ਗੁਰਦੁਆਰਾ ਮੱਲ ਅਖਾੜਾ ਸਾਹਿਬ, ਘੁਲਣ ਵਾਲਿਆਂ ਦੇ ਨਾਮ ਉੱਤੇ ਗੁਰਦੁਆਰਾ। ਕਿਉਂ ਭਾਈ? ਸ਼ਸਤਰ ਦਾ ਕਨਸੈਪਟ ਹੈ। ਸਰੀਰ ਤੰਦਰੁਸਤ ਚਾਹੀਦਾ, ਸਰੀਰ ਦੀ ਬਾਹਰੀ ਸ਼ਕਤੀ ਵੀ ਚਾਹੀਦੀ ਹੈ। ਮੱਲ ਅਖਾੜਾ ਸ਼ਕਤੀ ਦਾ ਪ੍ਰਤੀਕ ਹੈ। ਇਸ ਲਈ ਸਾਧ ਸੰਗਤ, ਜਿਵੇਂ ਸ਼ਸਤਰ ਸ਼ਬਦ ਦਾ ਪ੍ਰਤੀਕ ਹੈ, ਸ਼ਸਤਰ ਸ਼ਕਤੀ ਦਾ ਪ੍ਰਤੀਕ ਹੈ, ਇਦਾਂ ਗੁਰੂ ਨੇ ਮੱਲ ਅਖਾੜਾ ਗੁਰਦੁਆਰਾ ਬਣਾਇਆ। ਭਾਵ ਆਪਾਂ ਸ਼ਬਦ ਤੇ ਸ਼ਸਤਰ ਦੋਵਾਂ ਚੀਜ਼ਾਂ ਦੇ ਸੁਮੇਲ 'ਚ ਰਹਿਣਾ। ਬਾਣੀ ਵੀ ਪੜ੍ਹੋ, ਨਾਮ ਵੀ ਜਪੋ, ਅੰਮ੍ਰਿਤ ਛਕ ਕੇ ਸ਼ਸਤਰਧਾਰੀ ਹੋਵੋ। ਗੁਰੂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪੁੱਤਰ ਧੀਆਂ ਬਣੀਏ, ਅੰਮ੍ਰਿਤ ਛਕੋ, ਫਿਰ ਜੋ ਮੰਗੋ ਗੁਰੂ ਕੋਲੋਂ ਮਿਲਦਾ। 2 ਦਿਨ ਨੇ ਸਿੱਖ ਦੀ ਜ਼ਿੰਦਗੀ 'ਚ ਜਿੱਦਣ ਗੁਰੂ ਖਜ਼ਾਨੇ ਖੋਲ੍ਹ ਦਿੰਦਾ, ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਸੇ ਕੰਡੀਸ਼ਨ ਤੋਂ ਗੁਰੂ ਝੋਲੀਆਂ ਭਰ ਦਿੰਦਾ। ਉਹ 2 ਦਿਨ ਕਿਹੜੇ ਨੇ?
ਇੱਕ ਦਿਨ ਉਹ ਹੈ ਸਾਧ ਸੰਗਤ ਜਿੱਦਣ ਕੋਈ ਅੰਮ੍ਰਿਤ ਪਾਨ ਕਰਦਾ, ਉਦਣ ਜੋ ਮੰਗ ਲਓ ਸਤਿਗੁਰ ਕੇ ਜਨਮੈ ਗਵਨ ਮਿਟਾਇਆ। ਭਾਈ ਸ਼ਮੀਰੇ ਨੂੰ ਉਦਣ ਮਹਾਰਾਜ ਨੇ ਮੁਕਤ ਕਰਤਾ ਸਿਰਫ ਅੰਮ੍ਰਿਤ ਦੀ ਦਾਤ ਦੇ ਬਦਲੇ। ਔਰ ਦੂਜਾ ਜਿੱਦਣ ਬੱਚੇ ਬੱਚੀ ਦਾ ਆਨੰਦ ਕਾਰਜ ਹੁੰਦਾ, ਉਦਣ ਉਹ ਦੋਵੇਂ ਸੁਭਾਗ ਭਰੀ ਜੋੜੀ ਜੋ ਮੰਗ ਲੈਣ ਗੁਰੂ ਨੂੰ ਉਹ ਦੇਣਾ ਪੈਂਦਾ। ਬਸ ਸ਼ਰਤ ਹੈ ਉਹ ਭਾਵਨਾ ਨਾਲ ਗੁਰੂ ਚਰਨਾਂ ਵਿੱਚ ਆ ਕੇ ਗੁਰੂ ਦਾ ਬਚਨ ਮੰਨਣ, ਜੋ ਮੰਗੋ ਫਿਰ ਉਹ ਮਿਲਦਾ। ਆਓ ਪਾਤਸ਼ਾਹ ਦੇ ਪਿਆਰ 'ਚ ਇੱਕ ਪੰਕਤੀ ਪੜ੍ਹੀਏ, ਫਿਰ ਆਪਾਂ ਸਮਾਪਤੀ ਕਰਨੀ। ਆਖਰੀ ਪੰਕਤੀਆਂ ਦਾ ਪਾਠ ਫਿਰ ਸਰਵਣ ਕਰਾਂਗੇ। ਆਪਣੇ ਗੁਰੂ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਵਡਿਆਈ 'ਚ ਇੱਕ ਵਾਰ ਕਹੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲ
ਸਤਿਗੁਰ ਕੈ ਬਲ ਆਪਣੇ, ਸਤਿਗੁਰ ਕੈ ਬਲਿਹਾਰੇ ਹਾਰੇ ਆਪਣੇ।
ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਸ਼ੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ।
ਪਾਤਸ਼ਾਹ ਸਹਜਾ
ਘਰ ਆਨੰਦ ਹਮਾਰੇ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ। ਆਖੋ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਗੋਬਿੰਦ
ਸਤਿਗੁਰੂ ਕਲਗੀਧਰ ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ। ਆਪ ਸਾਰੀਆਂ ਸੰਗਤਾਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਅਸੀਸਾਂ ਦਿਓ, ਅਸੀਂ ਇਕੱਲੇ ਕਹਿਣ ਜੋਗੇ ਨਾ ਰਹਿ ਜਾਈਏ। ਸਾਧ ਸੰਗਤ, ਤੁਹਾਡੀ ਚਰਨ ਧੂੜ ਨਾਲ ਸਾਡਾ ਵੀ ਜੀਵਨ ਜਨਮ ਸਫਲ ਹੋਵੇ, ਅਸੀਂ ਇਕੱਲੇ ਸੁਣਾਉਣ ਜੋਗੇ ਨਾ ਰਹਿ ਜਾਈਏ। ਇਹ ਅਸੀਸ ਜ਼ਰੂਰ ਦਿਓ, ਸਾਡਾ ਵੀ ਭਲਾ ਹੋ ਸਕੇ। ਸਮੂਹ ਸੰਗਤਾਂ ਦਾ ਧੰਨਵਾਦ, ਸਿੰਘ ਸਾਹਿਬਾਨ ਜੀਆਂ ਦਾ ਧੰਨਵਾਦ, ਤਖਤ ਸੱਚਖੰਡ ਅਬਚਲ ਨਗਰ ਸ੍ਰੀ ਹਜੂਰ ਸਾਹਿਬ ਦੇ ਸਮੁੱਚੇ ਬੋਰਡ ਦਾ, ਪ੍ਰਬੰਧਕੀ ਬੋਰਡ ਦਾ ਧੰਨਵਾਦ। ਇੱਥੋਂ ਦੇ ਸਾਰੇ ਸਿੰਘ ਸਾਹਿਬਾਨ, ਇਹਨਾਂ ਸਾਰਿਆਂ ਨੂੰ ਨਮਸਕਾਰ। ਕਿਉਂ ਪਾਤਸ਼ਾਹ ਨੇ ਇਹਨਾਂ ਨੂੰ ਤਖਤ ਦੇ ਅੰਦਰ ਜਗ੍ਹਾ ਦਿੱਤੀ। ਸਾਧ ਸੰਗਤ, ਕੋਈ ਪੂਰਬਲੇ ਜਨਮਾਂ ਦਾ ਤਪ ਹੁੰਦਾ, ਫਿਰ ਬੰਦਾ ਆ ਜੰਗਲਾ ਟੱਪ ਸਕਦਾ।
ਉਹ ਨਹੀਂ ਅੰਦਰ ਕੋਈ ਆ ਕੇ ਸੇਵਾ ਕਰ ਸਕਦਾ। ਸੱਚਖੰਡ ਸ੍ਰੀ harmandirsahib ਜਿੰਨੇ ਕੀਰਤਨੀਏ ਕੀਰਤਨ ਕਰਦੇ, ਪੂਰਬਲੇ ਜਨਮਾਂ ਦਾ ਕੋਈ ਤਪ ਸਾਧਿਆ ਹੋਇਆ ਤਾਂ ਉੱਥੇ ਕੋਈ ਬਹਿ ਸਕਦਾ। ਮੈਂ ਇਹ ਕੋਲੋਂ ਨਹੀਂ ਕਹਿ ਰਿਹਾ, ਇਹ ਚੀਜ਼ ਪ੍ਰਤੱਖ ਵੇਖੀ। ਇੱਕ ਹਜ਼ੂਰੀ ਕੀਰਤਨੀਏ ਸ੍ਰੀ ਦਰਬਾਰ ਸਾਹਿਬ ਦੇ katha ਸੁਣ ਕੇ ਇੱਕ ਦਿਨ ਮੈਨੂੰ ਰੋ ਪਏ, ਕਹਿੰਦੇ ਭਾਈ ਸਾਹਿਬ ਮੇਰੇ ਅੰਦਰ ਈਰਖਾ ਬਹੁਤ ਹੈ। ਕਹਿੰਦੇ ਜਦੋਂ ਫਲਾਨੇ ਕੀਰਤਨੀਏ ਦਾ ਕੀਰਤਨ ਆਉਂਦਾ ਨਾ, ਕਹਿੰਦੇ ਮੈਂ ਟੈਲੀਵਿਜ਼ਨ ਬੰਦ ਕਰ ਦਿੰਦਾ, ਕਹਿੰਦੇ ਮੈਨੂੰ ਉਹ ਚੰਗਾ ਹੀ ਨਹੀਂ ਲੱਗਦਾ। ਕਹਿੰਦੇ ਹੁਣ ਮੈਂ katha ਸੁਣੀ ਕਿ ਨਿੰਦਿਆ, ਈਰਖਾ, ਪਰਾਈ ਜੈਲਸੀ ਤਾਤ, ਕਹਿੰਦੇ ਅੰਦਰੋਂ ਸਭ ਕੁਝ ਗਵਾ ਦਿੰਦੀ ਹੈ। ਸੱਚੀ ਕਹਿੰਦਾ ਮੈਂ ਅੰਦਰੋਂ ਖਾਲੀ ਹੋਇਆ। ਤਾਂ ਮੈਨੂੰ ਦੱਸੋ, ਮੈਂ ਉਹਨੂੰ ਕਿਹਾ ਕੋਈ ਨਹੀਂ, ਗੁਰੂ ਰਾਮਦਾਸ ਮਹਾਰਾਜ ਆਪਣੇ ਸਾਰਿਆਂ ਦੇ ਵੈਦ ਨੇ, ਕਿਹੜਾ ਇਲਾਜ ਹੈ ਜਿਹੜਾ ਇਲਾਜ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਨਹੀਂ ਹੁੰਦਾ? ਆਪਾਂ ਕਹੀਏ ਪਾਤਸ਼ਾਹ ਨੂੰ। ਉਹਨਾਂ ਬੇਨਤੀ ਕੀਤੀ ਗੁਰੂ ਰਾਮਦਾਸ ਮਹਾਰਾਜ, ਮਹਾਰਾਜ ਮੇਰੇ ਅੰਦਰੋਂ ਇਹ ਰੋਗ ਕੱਢੋ, ਮੇਰੇ ਅੰਦਰੋਂ ਇਲਾਜ ਕਰੋ ਈਰਖਾ ਦਾ। ਉਹ ਕਹਿੰਦੇ ਭਾਈ ਸਾਹਿਬ ਹਫ਼ਤੇ ਕੁ ਬਾਅਦ ਮੈਨੂੰ ਮਿਲੇ, ਰੋ ਪਏ ਮੇਰੇ ਕੋਲ। ਮੈਂ ਕੀ ਹੋਇਆ? ਕਹਿੰਦੇ ਜਿੱਦਣ ਮੈਂ ਅਰਦਾਸ ਕੀਤੀ ਉਦਣ ਰਾਤ ਨੂੰ ਸੁਪਨੇ ਵਿੱਚ ਹੀ ਗੁਰੂ ਰਾਮਦਾਸ ਮਹਾਰਾਜ ਆ ਗਏ। ਜਿੱਦਣ ਅਰਦਾਸ ਕੀਤੀ ਸੁਪਨੇ ਵਿੱਚ ਹੀ ਗੁਰੂ ਰਾਮਦਾਸ ਜੀ ਆ ਗਏ। ਕਹਿੰਦੇ ਧੰਨ ਗੁਰੂ ਰਾਮਦਾਸ ਸਾਹਿਬ ਮੈਨੂੰ ਸੁਪਨੇ ਵਿੱਚ ਆ ਕੇ ਪਤਾ ਕੀ ਕਹਿੰਦੇ, ਬਈ ਉਹਦੇ ਨਾਲ ਈਰਖਾ ਨਾ ਕਰਿਆ ਕਰ, ਉਹ ਐਵੇਂ ਨਹੀਂ ਕੀਰਤਨੀਆ ਬਣਿਆ ਤੇਰੇ ਵਾਂਗ, ਜਿਵੇਂ ਤੂੰ ਪਿਆਰ ਨਾਲ ਕੀਰਤਨ ਦੀ ਦਾਤ ਲਈ ਹੈ ਉਹ ਵੀ ਐਵੇਂ ਨਹੀਂ ਹੈ। ਕਹਿੰਦੇ ਉਹਦੇ ਨਾਲ ਈਰਖਾ ਨਾ ਕਰਿਆ ਕਰ, ਉਹ ਪਿਛਲੇ ਜਨਮ ਦਾ ਗੁਰੂ ਰਾਮਦਾਸ ਸਾਹਿਬ ਨੇ ਕਿਹਾ ਪਰਕਰਮਾ 'ਚ ਬਹਿ ਕੇ ਬੰਦਗੀ ਕਰਨ ਵਾਲਾ ਬ੍ਰਹਮ ਗਿਆਨੀ ਹੈ, ਤਾਂ ਉਹਨੂੰ ਉਸ ਤਪ ਬੰਦਗੀ ਦੇ ਬਦਲੇ ਕੀਰਤਨ ਦੀ ਦਾਤ ਮਿਲੀ। ਸਾਧ ਸੰਗਤ ਐਵੇਂ ਨਹੀਂ ਕੋਈ ਅੰਦਰ ਜੰਗਲੇ ਤੇ ਆ ਕੇ ਇੱਥੇ ਸੇਵਾ ਕਰ ਸਕਦਾ। ਕਿਸੇ ਨੇ ਕੋਈ ਬੰਦਗੀ ਕੀਤੀ ਪੂਰਬਲੇ ਜਨਮ, ਤਾਂ ਉਹ ਕਹਿੰਦਾ ਭਾਈ ਸਾਹਿਬ ਉੱਦਣ ਦੀ ਈਰਖਾ ਨਿਕਲ ਗਈ। ਕਹਿੰਦੇ ਅਗਲੇ ਦਿਨ ਉਹ ਕੀਰਤਨੀਏ ਮਿਲੇ, ਮੈਂ ਪਰਕਰਮਾ 'ਚ ਪੈਰਾਂ 'ਚ ਮੱਥਾ ਟੇਕ ਕੇ ਮਾਫੀ ਮੰਗੀ ਵੀ ਮੇਰੇ ਤੋਂ ਗਲਤੀ ਹੋ ਗਈ। ਸਾਧ ਸੰਗਤ ਅੱਜ ਉਹਨਾਂ ਦਾ ਬਹੁਤ ਪਿਆਰ ਹੈ। ਕਹਿਣ ਤੋਂ ਭਾਵ ਇਹ ਸਤਿਗੁਰ ਦੀ ਨਜ਼ਰ ਹੈ। ਸਮੂਹ ਗੁਰੂ ਘਰ ਦੇ ਵਜ਼ੀਰ ਸਿੰਘ ਸਾਹਿਬਾਨਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਪਿਤਾ ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ, ਜੋ ਆਪ ਵਿਰਾਜਮਾਨ ਹੋ ਕੇ ਸੀਸ ਤੇ ਹੱਥ ਰੱਖ ਕੇ ਸਾਰੀ ਸੇਵਾ ਲੈ ਰਹੇ। ਕਰੋੜਾਂ ਵਾਰ ਸ਼ੁਕਰਾਨਾ ਪਾਤਸ਼ਾਹ ਦਾ। ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣੀ। ਸਾਧ ਸੰਗਤ ਬੇਅੰਤ ਭੁੱਲਾਂ ਹੋਈਆਂ ਖਿਮਾ ਬਖਸ਼ਣੀ। ਆਓ ਆਖਰੀ ਪੰਕਤੀਆਂ ਦਾ ਪਾਠ ਸਰਵਣ ਕਰੀਏ, ਫਿਰ ਸਮਾਪਤੀ ਹੈ ਜੀ।
ਨੇੜਾ ਦਿਸੈ ਮਾਤ ਲੋਕ, ਤੁਧ ਸੁਝੈ ਦੂਰ।
ਦੂਰ
ਫੇਰ ਵਸਾਇਆ ਫੇਰ ਵਾਣ, ਸਤਿਗੁਰ ਖਾਡੂਰ।
ਵਸਾਇਆ ਫੇਰ ਆਣ ਸਤਿਗੁਰ ਖਾਡੂਰ।
waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਹੇ ਅਚੁਤ ਹੈ ਪਾਰ ਬ੍ਰਹਮ ਅਬਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮਹਿ।
ਦੁਖ ਭੰਜਨ ਗੁਣ ਤਾਸ।